ਮਨੁੱਖ ਇਸ ਗੱਲ ਨੂੰ ਪਕੜ 'ਚ ਕਰੇ ਵੀ ਮੈਂ ਸ਼ਾਇਦ ਧਰਮੀ ਬਣ ਗਿਆ। ਨਹੀਂ, ਸਤਿਗੁਰੂ ਕਹਿੰਦੇ ਤੂੰ ਧਰਮੀ ਨਹੀਂ ਬਣ ਸਕਦਾ ਇਸ ਤਰੀਕੇ ਨਾਲ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਖਿਆ, ਸਤਿਗੁਰੂ ਕਹਿੰਦੇ, ਸੱਜਣਾ, ਜੇ ਤੂੰ ਧਰਮੀ ਬਣਨਾ ਹੈ ਨਾ, ਤੇ ਫਿਰ ਤੈਨੂੰ ਪਰਮੇਸ਼ਰ ਦੀ ਇਬਾਦਤ ਦੇ ਨਾਲ ਜੁੜਨਾ ਪੈਣਾ ਹੈ, ਫਿਰ ਤੂੰ ਧਰਮੀ ਬਣ ਸਕਦਾ ਹੈ। ਗੁਰਬਾਣੀ ਦੇ ਅੰਦਰ ਪਾਤਸ਼ਾਹ ਜੀ ਨੇ ਇੱਕ ਜਗ੍ਹਾ ਤੇ ਸਤਿਗੁਰੂ ਜੀ ਨੇ ਧਰਮ ਨੂੰ ਵੀ ਪਖੰਡ ਆਖਿਆ ਹੈ। ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਸਤਿਗੁਰੂ ਕਹਿੰਦੇ, ਇੱਕ ਗੱਲ ਬੜੇ ਧਿਆਨ ਨਾਲ ਸੋਚੀਂ। ਸਤਿਗੁਰੂ ਕਹਿੰਦੇ, ਬਹੁਤੀ ਵਾਰੀ ਸਾਹਿਬ ਕਹਿੰਦੇ ਧਰਮ ਦੇ ਨਾਮ ਦੇ ਉੱਤੇ ਵੀ ਪਖੰਡ ਹੈ। ਹਜ਼ੂਰ ਜੀ ਨੇ ਆਖਿਆ, ਸਤਿਗੁਰੂ ਕਹਿੰਦੇ, ਸਾਹਿਬ ਕਹਿੰਦੇ, ਕਰਮ ਧਰਮ ਪਖੰਡ ਜੋ ਦਿਸੈ, ਜੋ ਦਿਸਦਾ ਹੈ। ਸਤਿਗੁਰੂ ਕਹਿੰਦੇ, ਜੋ ਤੂੰ ਦੇਖ ਰਿਹਾ ਉਹ ਧਰਮ ਨਹੀਂ ਗਾ, ਉਹ ਇੱਕ ਪਖੰਡ ਹੈ। ਜਿਹੜਾ ਧਰਮ ਹੈ, ਧਰਮ ਤੇ ਉਸ ਮਾਲਕ ਦੀ ਇਬਾਦਤ ਨੂੰ ਆਪਣੀ ਸੁਰਤ ਦੇ ਵਿੱਚ ਧਾਰਨ ਕਰਨਾ ਹੀ ਧਰਮ ਹੈ। ਜੇ ਅਸੀਂ ਵਰਦੀ ਪਾ ਲਈ ਹੈ, ਪਰ ਸਕੂਲ ਦੀ ਉਸ ਕਲਾਸ ਦਾ ਸਿਲੇਬਸ ਨਹੀਂ ਪੜ੍ਹਿਆ, ਫਿਰ ਅਸੀਂ ਧਰਮੀ ਨਹੀਂ ਗੇ। ਠੀਕ ਹੈ, ਅਸੀਂ ਜ਼ਰੂਰ ਅਸੀਂ ਕਹੀਏ ਵੀ ਅਸੀਂ ਇਸ ਸਕੂਲ ਦੇ ਵਿੱਚ ਦਾਖਲਾ ਲਿਆ ਏ, ਅਸੀਂ ਐਡਮਿਸ਼ਨ ਜ਼ਰੂਰ ਲਈ ਹੈ, ਪਰ ਸਿਲੇਬਸ ਪੜ੍ਹਨਾ ਵੀ ਤੇ ਸਾਡਾ ਫਰਜ਼ ਹੈ ਨਾ। ਜੇ ਅਸੀਂ ਸਿਲੇਬਸ ਹੀ ਨਹੀਂ ਪੜ੍ਹਿਆ ਤੇ ਬੱਚਾ ਇਹ ਗੱਲ ਕਹੇ ਵੀ ਮੈਂ ਅਗਲੀ ਕਲਾਸ ਵਿੱਚ ਹੋ ਜਾਵਾਂਗਾ, ਮੈਂ ਇਸ ਸਕੂਲ ਦਾ ਹੁਣ ਵਿਦਿਆਰਥੀ ਹਾਂ, ਇਸ ਸਕੂਲ ਦਾ ਮੈਂ ਸਟੂਡੈਂਟ ਹਾਂ, ਨਹੀਂ ਬਣ ਸਕਦਾ। ਸਿਲੇਬਸ ਬੜਾ ਜ਼ਰੂਰੀ ਹੈ। ਗੁਰੂ ਨਾਨਕ ਸਾਹਿਬ ਸਤਿਗੁਰੂ ਜੀ ਨੇ ਆਖਿਆ, ਸਤਿਗੁਰੂ ਕਹਿੰਦੇ, ਭਾਈ, ਇੱਕ ਗੱਲ ਇਹ ਯਾਦ ਰੱਖੀਂ, ਹਜ਼ੂਰ ਕਹਿੰਦੇ, ਜਿਹੜਾ ਧਰਮ ਹੈ ਨਾ, ਉਹ ਕਿਤੇ ਪੰਖ ਲਾ ਕੇ ਉੱਡ ਗਿਆ ਹੈ। ਧਰਮ ਕਿਤੇ ਉੱਡ ਗਿਆ ਪੰਖ ਲਾ ਕੇ। ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਦੇ ਹਾਂ ਜਾਂ ਸਿੱਖ ਧਰਮ ਦੀ ਫਿਲਾਸਫੀ ਨੂੰ ਪੜ੍ਹਦੇ ਹਾਂ, ਗੁਰੂ ਕਹਿੰਦਾ, ਪਹਿਲਾਂ ਤੇਰੇ ਅੰਦਰ ਦਇਆ ਹੋਣੀ ਚਾਹੀਦੀ ਹੈ, ਫਿਰ ਤੇਰੇ ਅੰਦਰ ਧਰਮ ਆਏਗਾ, ਫਿਰ ਤੇਰੇ ਅੰਦਰ ਹਿੰਮਤ ਆਏਗੀ, ਫਿਰ ਤੂੰ ਉਸ ਮਾਲਕ ਦੀ ਇਬਾਦਤ ਨੂੰ ਮੰਨੇਗਾ, ਫਿਰ ਤੇਰੇ ਕੋਲੇ ਸਹੀਬੀ ਆਏਗੀ। ਜਦੋਂ ਅਸੀਂ ਪੰਜ ਪਿਆਰਿਆਂ ਦੇ ਨਾਮ ਤਰਤੀਬ ਦੇ ਵਿੱਚ ਪੜ੍ਹਦੇ ਹਾਂ ਨਾ, ਤੇ ਸਾਨੂੰ ਇਹ ਸਿੱਖਿਆ ਮਿਲਦੀ ਹੈ ਵੀ ਸਿੱਖੀ ਦੇ ਵਿੱਚ ਪਹਿਲਾਂ ਦਇਆ ਹੈ। ਸਤਿਗੁਰੂ ਜੀ ਨੇ ਜਿਹੜੇ ਪਹਿਲੇ ਪੰਜਾਂ ਪਿਆਰਿਆਂ ਦੇ ਭਾਈ ਸਾਹਿਬ ਨੇ, ਪਹਿਲਾ ਪਿਆਰਾ ਹੈ ਭਾਈ ਸਾਹਿਬ ਭਾਈ ਦਇਆ ਸਿੰਘ ਜੀ, ਭਾਈ ਸਾਹਿਬ ਭਾਈ ਧਰਮ ਸਿੰਘ ਜੀ, ਭਾਈ ਸਾਹਿਬ ਭਾਈ ਹਿੰਮਤ ਸਿੰਘ ਜੀ, ਭਾਈ ਸਾਹਿਬ ਭਾਈ ਮੁਹਕਮ ਸਿੰਘ ਜੀ, ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ, ਪੰਜ ਪਿਆਰੇ ਨੇ। ਹੁਣ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਸਤਿਗੁਰੂ ਕਹਿੰਦੇ, ਕਲ ਕਾਤੀ ਰਾਜੇ ਕਸਾਈ। ਕਾਤੀ ਦਾ ਅਰਥ ਹੈ ਕੈਂਚੀ। ਹੁਣ ਕੈਂਚੀ ਕਿਹਨਾਂ ਦੇ ਹੱਥ ਆ ਗਈ? ਰਾਜਿਆਂ ਦੇ। ਰਾਜੇ ਕੌਣ ਨੇ? ਹੁਣ ਰਾਜੇ ਬਣ ਗਏ ਕਸਾਈ। ਕਸਾਈ ਕੌਣ ਹੈ? ਜਿਹਦੇ ਅੰਦਰ ਨਾ ਦਇਆ ਏ, ਨਾ ਧਰਮ ਹੈ, ਨਾ ਸੰਤੋਖ ਹੈ, ਨਾ ਪਿਆਰ ਹੈ, ਨਾ ਮੁਹੱਬਤ ਹੈ। ਹੁਣ ਸਤਿਗੁਰੂ ਜੀ ਕਹਿੰਦੇ, ਸਾਹਿਬ ਜੀ ਨੇ ਬਖਸ਼ਿਸ਼ ਕੀਤੀ। ਸਤਿਗੁਰੂ ਕਹਿੰਦੇ, ਸਾਹਿਬ ਕਹਿੰਦੇ, ਕਲ ਕਾਤੀ ਰਾਜੇ ਕਸਾਈ, ਧਰਮ ਪੰਖ ਕਰ ਉਡਰਿਆ। ਸਤਿਗੁਰੂ ਕਹਿੰਦੇ ਵੀ ਧਰਮ ਕਿਤੇ ਪੰਖ ਲਾ ਕੇ ਉੱਡ ਗਿਆ ਏ। ਕਿਉਂਕਿ ਮਾਫ ਕਰਨਾ, ਹੁਣ ਅਸੀਂ ਬਹੁਤੇ ਲੰਮੇ ਚੋਲੇ ਪਾਏ ਹੋਏ ਨੂੰ ਕਹਿੰਦੇ ਵੀ ਇਹ ਬੰਦਾ ਧਰਮੀ ਹੈ। ਤੇ ਇਹੀ ਅੰਦਾਜ਼ਾ ਲਾਉਂਦੇ ਆ ਨਾ ਵੀ ਹੱਥ ਵਿੱਚ ਮਾਲਾ ਪਾਈ ਹੈ, ਪੁਸ਼ਾਕ ਪਾਈ ਹੈ, ਇਹ ਬੰਦਾ ਧਰਮੀ ਹੋ ਸਕਦਾ ਹੈ। ਪਰ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਸਤਿਗੁਰੂ ਤਲੰਬੇ ਦੀ ਧਰਤੀ ਤੇ ਗਏ ਨਾ, ਗੁਰੂ ਨਾਨਕ ਸਾਹਿਬ ਤੇ ਭਾਈ ਸਾਹਿਬ ਭਾਈ ਮਰਦਾਨਾ ਜੀ ਸਤਿਗੁਰੂ ਦੇ ਨਾਲ ਨਾਲ ਤੁਰੇ ਜਾਂਦੇ ਭਾਈ ਮਰਦਾਨਾ ਜੀ। ਤੇ ਭਾਈ ਮਰਦਾਨਾ ਜੀ ਕਹਿੰਦੇ ਵੀ ਪਾਤਸ਼ਾਹ ਜੀ, ਅੱਜ ਆਪਾਂ ਕਿਤੇ ਰੁਕਾਂਗੇ ਵੀ? ਮੇਰਾ ਸਰੀਰ ਲੱਗਦਾ ਮੈਨੂੰ ਥੱਕ ਗਿਆ। ਗੁਰੂ ਨਾਨਕ ਸਾਹਿਬ ਸਤਿਗੁਰੂ ਕਹਿੰਦੇ ਵੀ ਭਾਈ ਮਰਦਾਨਾ ਜੀ, ਆਓ, ਉਹ ਸਾਹਮਣੇ ਸਰਾਂ ਬਣੀ, ਆਪਾਂ ਉੱਥੇ ਰੁਕ ਜਾਂਦੇ ਹਾਂ। ਭਾਈ ਮਰਦਾਨਾ ਜੀ ਕਹਿੰਦੇ, ਠੀਕ ਹੈ ਜੀ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਸਤਿਗੁਰੂ ਜੀ ਉਹ ਸਰਾਂ ਦੇ ਵਿੱਚ ਗਏ ਨਾ, ਤੇ ਜਿਹੜਾ ਸਾਹਮਣੇ ਉੱਥੇ ਮਨੁੱਖ ਬੈਠਾ ਸੀ, ਉਹਦੀਆਂ ਅੱਖਾਂ ਬੰਦ ਕੀਤੀਆਂ ਸੀ, ਉਹਦੇ ਪੁਸ਼ਾਕ ਚਿੱਟੀ ਪਾਈ ਸੀ, ਹੱਥ ਵਿੱਚ ਮਾਲਾ ਫੜੀ ਸੀ ਤੇ ਮਾਲਾ ਫੇਰਦਾ ਪਿਆ ਸੀ। ਤੇ ਭਾਈ ਮਰਦਾਨਾ ਜੀ ਬੜੇ ਖੁਸ਼ ਹੋਏ, ਕਹਿੰਦੇ, ਸਤਿਗੁਰੂ ਵੀ ਅੱਜ ਮੈਂ ਤੁਹਾਨੂੰ ਇੱਕ ਬੇਨਤੀ ਕਰਨ ਲੱਗਿਆ। ਸਾਹਿਬ ਕਹਿੰਦੇ, ਦੱਸੋ। ਕਹਿੰਦੇ, ਪਾਤਸ਼ਾਹ ਜੀ, ਵੀ ਅੱਜ ਦਿਨ ਬੜਾ ਚੰਗਾ ਹੈ। ਸਤਿਗੁਰੂ ਕਹਿੰਦੇ, ਕਿਉਂ? ਕਹਿੰਦੇ, ਮਹਾਰਾਜ, ਅੱਗੇ ਆਪਾਂ ਜਿੱਥੇ ਵੀ ਜਾਂਦੇ ਆ ਨਾ, ਉੱਥੇ ਆਪਾਂ ਨੂੰ ਭਰਮੀ ਲੋਕ ਮਿਲਦੇ ਆ, ਸਾਰੇ ਭਰਮ ਵਾਲੇ ਮਿਲਦੇ ਆ, ਕੋਈ ਕਿਸ ਤਰੀਕੇ ਨਾਲ, ਕੋਈ ਕਿਸ ਤਰੀਕੇ ਨਾਲ। ਸਤਿਗੁਰੂ, ਅੱਜ ਵੇਖੋ ਆਪਾਂ ਜਿਸ ਸਰਾਂ ਦੇ ਵਿੱਚ ਆਏ ਆ ਨਾ ਮਹਾਰਾਜ, ਇੱਥੇ ਬੰਦਾ ਵੇਖੋ ਧਰਮੀ ਬੈਠਾ ਏ, ਅੱਖਾਂ ਇਹਨੇ ਬੰਦ ਕੀਤੀਆਂ ਏ, ਹੱਥ ਵਿੱਚ ਇਹਨੇ ਮਾਲਾ ਫੜੀ ਹੈ, ਚਿੱਟੇ ਇਹਨੇ ਕੱਪੜੇ ਪਾਏ ਐ, ਚੌਂਕੜਾ ਇਹਨੇ ਲਾਇਆ ਏ। ਗੁਰੂ ਨਾਨਕ ਸਾਹਿਬ ਪਤਾ ਕੀ ਕਹਿੰਦੇ ਆ? ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ ਮਰਦਾਨਾ ਜੀ, ਇਹ